Khalsa, Waheguru ji ਕੀ ਫਤਿਹ। ਸੋ ਚਲਦੀ ਹੋਈ ਲੜੀਵਾਰ ਵਿਚਾਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਪਿਤਾ ਜੀ, ਨੌਵੇਂ ਗੁਰੂਦੇਵ, ਆਪ ਜੀ ਦੇ ਜੀਵਨ ਨਾਲ ਸੰਬੰਧਿਤ ਕੁਝ ਬਾਤਾਂ, ਸ਼ਲੋਕ ਰਤਨਾਵਲੀ ਦੇ ਵਿੱਚੋਂ ਕੁਝ ਬਾਤਾਂ ਦੀ ਸਾਂਝ ਆਪਾਂ ਪਾ ਰਹੇ ਸੀ। ਅੱਜ ਦਾ ਇਹ ਸ਼ਲੋਕ ਸਤਿਗੁਰਾਂ ਦੁਆਰਾ ਬਖਸ਼ਿਸ਼ ਕੀਤਾ ਸੱਤਵਾਂ ਸ਼ਲੋਕ ਹੈ। ਸਤਿਗੁਰੂ ਪਾਤਸ਼ਾਹ ਜੀ ਸ਼ਲੋਕ ਵਿੱਚ ਬਖਸ਼ਿਸ਼ ਕਰਦੇ ਨੇ, ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ, ਕਹੋ ਨਾਨਕ ਤੇ ਜਾਨੀਐ ਸਦਾ ਬਸ ਤੁਮ ਸਾਥ। ਦੋ ਅਲੱਗ-ਅਲੱਗ ਵਿਸ਼ੇ ਨੇ, ਇੱਕ ਹੈ ਨਿਰਮਲ, ਇੱਕ ਹੈ ਪਵਿੱਤਰ। ਜੀਵਨ ਮਲੀਨਤਾ ਤੋਂ ਪਵਿੱਤਰਤਾ ਤੱਕ ਜਾਣ ਦਾ ਸੋਮਾ ਆ। ਸਤਿਗੁਰੂ ਪਾਤਸ਼ਾਹ ਨੇ ਮਨੁੱਖ ਦੇ ਜੀਵਨ ਨੂੰ ਵੀ ਇਸੇ ਸਫ਼ਰ ਦੇ ਨਾਲ ਅੰਕਿਆ ਵਾ, ਇਸੇ ਸਫ਼ਰ ਨਾਲ ਹੀ ਸਤਿਗੁਰਾਂ ਨੇ ਜੀਵਨ ਦੀ ਵਿਚਾਰ ਆਰੰਭਤਾ ਕੀਤੀ ਹੈ ਕਿ ਮਨੁੱਖ ਨੇ ਸੁੱਚਾ ਹੋਣਾ ਹੈ, ਮਨੁੱਖ ਨੇ ਪਵਿੱਤਰ ਹੋਣਾ ਹੈ। ਸੁੱਚਾ ਹੋਣ ਵਾਸਤੇ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਨੇ। ਸਾਹਿਬ ਪਾਤਸ਼ਾਹ ਨਾਲ ਇਹ ਵੀ ਕਹਿੰਦੇ ਕਿ ਲੱਖਾਂ ਵਾਰ ਜੇ ਤਨ ਨੂੰ ਸੁੱਚਾ ਕਰ ਲਈਏ ਤਾਂ ਇਹ ਵੀ ਸੁੱਚਾ ਹੋਣ ਦਾ ਕੋਈ ਪੁਖਤਾ ਉਪਰਾਲਾ ਨਹੀਂ ਹੈ। ਸਾਹਿਬ ਪਾਤਸ਼ਾਹ ਨੇ ਪ੍ਰਥਮ ਵਿਚਾਰ ਹੀ ਇੱਥੋਂ ਬਖਸ਼ਿਸ਼ ਕੀਤੀ ਹੈ ਕਿ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਜੀਵਨ ਨੇ ਨਿਰਮਲ ਹੋਣਾ ਹੈ, ਸੁੱਚਾ ਹੋਣਾ ਹੈ। ਕਿਸ ਤਰ੍ਹਾਂ ਸੁੱਚਾ ਹੋਣਾ ਆ? ਬਾਬਾ ਕਬੀਰ ਸਾਹਿਬ ਪਾਵਨ ਬਾਣੀ ਵਿੱਚ ਇਹ ਵੀ ਬਖਸ਼ਿਸ਼ ਕਰਦੇ ਨੇ ਕਿ ਜੀਵਨ ਜਨਮਾਂ ਜਨਮਾਂਤਰਾਂ ਦੀ ਮੈਲ ਇਕੱਠੀ ਕਰਕੇ ਲੈ ਕੇ ਆਇਆ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਇਹ ਵੀ ਕੀਤੀ ਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਖੰਨਲੀ ਧੋਤੀ ਉਜਲੀ ਨਾ ਹੋਵਈ ਜੇ ਸੋ ਧੋਵਣ ਪਾਹੋ। ਬਾਬਾ ਜੀ ਨਾਲ ਇਸ ਮਨੁੱਖੀ ਜੀਵਨ ਦੀ ਨਵੀਨਤਾ ਦਾ ਜਦੋਂ ਜ਼ਿਕਰ ਕਰਦੇ ਬਾਬਾ ਕਬੀਰ ਸਾਹਿਬ, ਤਾਂ ਉਹ ਨਾਲ ਇਹ ਵੀ ਬਖਸ਼ਿਸ਼ ਕਰਦੇ ਕਿ ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਬਿਕਾਰ, ਬਿਨ ਸੰਗਤ ਇਉ ਮਾਨਈ ਹੋਏ ਗਈ ਪਟਛਾਰ। ਜੀਵਨ ਜਦੋਂ ਆਰੰਭ ਹੁੰਦਾ ਹੈ ਤਾਂ ਜੀਵਨ ਦੇ ਵਿੱਚ ਭਾਵੇਂ ਜਿਹੜੀ ਆਤਮਾ ਉਹ ਲੰਮੇ ਸਮੇਂ ਦਾ ਸਫ਼ਰ ਕਰਕੇ ਇਸ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ, ਪਰ ਸਤਿਗੁਰੂ ਕਹਿੰਦੇ ਨੇ ਫਿਰ ਵੀ ਉਸ ਦੇ ਕੋਲ ਕੁਝ ਪਵਿੱਤਰ ਐਸਾ ਹੁੰਦਾ ਜਿੱਥੋਂ ਉਹਦੇ ਜੀਵਨ ਦੀ ਪਵਿੱਤਰਤਾ ਦੀ ਆਰੰਭਤਾ ਹੁੰਦੀ ਹੈ।
ਜਿੱਥੋਂ ਆਪਣੇ ਆਪ ਨੂੰ ਉਸ ਪ੍ਰਭੂ ਦੀ ਦਰਗਾਹ ਤੱਕ ਲਿਜਾ ਸਕਦੀ ਹੈ। ਪਰ ਉਸ ਵਕਤ ਜੇਕਰ ਉਸ ਨੂੰ ਕੁਸੰਗਤ ਮਿਲ ਜਾਏ ਤੇ ਉਹ ਕੁਸੰਗਤ ਉਸ ਨੂੰ ਪਰਤ ਕੇ ਫੇਰ ਇੱਕ ਵੱਡੀ ਮੈਲ ਦੇ ਵਿੱਚ ਧੱਕ ਸਕਦੀ ਹੈ, ਸੁੱਟ ਸਕਦੀ ਹੈ। ਬਾਬਾ ਜੀ ਨੇ ਇੱਕ ਸ਼ਲੋਕ ਇਸ ਦੇ ਪਰਥਾਏ ਹੋਰ ਵੀ ਦਰਜ ਕੀਤਾ ਕਿ ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮਰ ਲਾਏ, ਅਨਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਕਹਿਣ ਲੱਗੇ ਜਦੋਂ ਮਨੁੱਖ ਦੇ ਅੰਦਰ ਮਲੀਨਤਾ ਆ ਜਾਂਦੀ ਹੈ, ਮੈਲ ਆ ਜਾਂਦੀ ਹੈ, ਤੇ ਫਿਰ ਕਹਿਣ ਲੱਗੇ ਕੋਈ ਸਿਆਣਪ, ਕੋਈ ਚਲਾਕੀ, ਕੋਈ ਹੁੱਜਤ ਫਿਰ ਕੰਮ ਨਹੀਂ ਆਉਂਦੀ। ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਦਾ ਫਰਮਾਨ ਇਹ ਵੀ ਹੈ ਕਿ ਚਤੁਰਾਈ ਅਤੇ ਸਿਆਣਪਾਂ ਕਿਤੇ ਕਾਮ ਨਾ ਆਵੇ। ਇਹ ਸਾਰਾ ਕੁਝ ਜਦੋਂ ਅਸੀਂ ਮੈਲ ਦੇ ਪਰਥਾਏ, ਮਲੀਨਤਾ ਦੇ ਪਰਥਾਏ ਇਹ ਸ਼ਬਦਾਂ ਦੀ ਵਿਚਾਰ ਸਾਂਝੀ ਕਰਦੇ ਹਾਂ, ਇਹਨਾਂ ਸ਼ਬਦਾਂ ਦੇ ਵਿੱਚ ਹੀ ਬਾਬਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ, ਨੌਵੇਂ ਗੁਰੂਦੇਵ, ਧਰਮ ਦੀ ਚਾਦਰ ਸਤਿਗੁਰੂ, ਆਪ ਜੀ ਦਾ ਇਹ ਸ਼ਲੋਕ ਸਾਹਮਣੇ ਆ ਗਿਆ ਅੱਜ ਕੁਦਰਤੀ, ਕਿ ਸਤਿਗੁਰੂ ਪਾਤਸ਼ਾਹ ਜੀ ਅੱਜ ਇਸ ਪਾਵਨ ਸ਼ਲੋਕ ਦੇ ਵਿੱਚ ਬਖਸ਼ਿਸ਼ ਕਰਦੇ ਨੇ ਕਿ ਜਿੱਥੇ ਤੇਰੇ ਅੰਦਰ ਦੀਆਂ ਮੈਲਾਂ, ਤੇਰੇ ਅੰਦਰ ਦੇ ਦੁੱਖ, ਅੰਦਰ ਦੀ ਮਲੀਨਤਾ ਨੂੰ ਦੂਰ ਕਰਨ ਦਾ ਕੋਈ ਵੀ ਉਪਰਾਲਾ ਨਹੀਂ ਹੈ, ਸਤਿਗੁਰੂ ਕਹਿੰਦੇ ਨੇ ਉੱਥੇ ਤੇਰੇ ਅੰਦਰ ਦੇ ਭੈ, ਅੰਦਰ ਦੇ ਤੌਖਲੇ, ਡਰ, ਦੁੱਖ, ਤਕਲੀਫਾਂ, ਇਹਨਾਂ ਨੂੰ ਦੂਰ ਕਰਨ ਵਾਸਤੇ ਉਸ ਪ੍ਰਭੂ ਨੇ ਹਰ ਵਕਤ ਤੇਰੇ ਨਾਲ, ਤੇਰੇ ਸੰਗ ਵਸਣਾ ਕੀਤਾ ਹੈ, ਤੇਰੇ ਤੋਂ ਦੂਰ ਨਹੀਂ, ਬਸ ਤੈਨੂੰ ਦਿਖਾਈ ਨਹੀਂ ਦਿੰਦਾ। ਕਾਰਨ ਇਹਦਾ ਇਹ ਹੈ ਕਿ ਜਦੋਂ ਜੀਵਨ ਦੀ ਬੁਰਾਈ ਵੱਲ ਮਨੁੱਖ ਨੇ ਇੱਕ ਕਦਮ ਪੱਟਿਆ, ਪੁਰਾਤਨ ਸਮੇਂ 'ਚ ਇੱਕ ਉਦਾਹਰਨ ਦਿਆ ਕਰਦੇ ਸੀ ਕਿ ਚੜ੍ਹਿਆ ਸੌ ਤੇ ਲੱਥਿਆ ਭਉ। ਜਦੋਂ ਹੀ ਮਨੁੱਖ ਮਲੀਨਤਾ ਦੇ ਰਾਹ ਤੇ ਤੁਰਦਾ ਹੈ ਤਾਂ ਅੰਦਰੋਂ ਅੰਦਰ ਦੀ ਪਵਿੱਤਰਤਾ ਮਨੁੱਖ ਨੂੰ ਆਵਾਜ਼ ਮਾਰਦੀ ਹੈ, ਮੋੜਨ ਦਾ ਯਤਨ ਕਰਦੀ ਹੈ, ਹੋੜਨ ਦਾ ਯਤਨ ਕਰਦੀ ਹੈ, ਅੰਦਰ ਦੀ ਆਵਾਜ਼ ਆਉਂਦੀ ਹੈ। ਜਦੋਂ ਹੀ ਮਨੁੱਖ ਉਸ ਆਵਾਜ਼ ਨੂੰ ਅਣਸੁਣਿਆ ਕਰ ਦਿੰਦਾ ਹੈ, ਅਣਡਿੱਠਾ ਕਰ ਦਿੰਦਾ ਹੈ, ਤਾਂ ਉਹ ਆਵਾਜ਼ ਹੌਲੀ-ਹੌਲੀ ਮੱਧਮ ਪੈ ਜਾਂਦੀ ਹੈ, ਦਬ ਜਾਂਦੀ ਹੈ। ਮਲੀਨਤਾ ਦੇ ਰਾਹ ਵੱਲ ਨੂੰ ਇੱਕ ਹੀ ਕਦਮ ਹੁੰਦਾ ਜਿਹੜਾ ਪੱਟਿਆ ਜਾਂਦਾ ਹੈ, ਫਿਰ ਬਾਅਦ ਵਿੱਚ ਅਗਲਾ ਕਦਮ ਉਹਦੇ ਪਿੱਛੇ ਜਾਂਦਾ ਹੈ। ਕਿਸੇ ਵੀ ਰਸਤੇ ਤੇ ਤੁਰੀਏ, ਰਸਤੇ ਤੇ ਮੁੜਨ ਵਾਸਤੇ ਇੱਕ ਹੀ ਕਦਮ ਜ਼ਰੂਰੀ ਹੁੰਦਾ ਹੈ, ਅਗਲਾ ਕਦਮ ਤਾਂ ਫਿਰ ਉਸ ਦੇ ਪਿੱਛੇ ਤੁਰਨਾ ਹੁੰਦਾ ਹੈ।
ਸੱਚ ਵੱਲ ਨੂੰ ਵੀ ਮੁੜਨ ਵਾਸਤੇ ਇੱਕ ਕਦਮ, ਇੱਕ ਪਲ ਚਾਹੀਦਾ। ਇਸੇ ਕਰਕੇ ਬਾਬਾ ਕਬੀਰ ਸਾਹਿਬ ਨੇ ਪਾਵਨ ਬਾਣੀ ਦੇ ਵਿੱਚ ਇਹ ਬਖਸ਼ਿਸ਼ ਕੀਤੀ ਹੈ ਕਿ ਟੁੱਕ ਦਮ ਕਰਾਰੀ ਜਿਉ ਕਰੋ, ਹਾਜ਼ਰ ਹਜ਼ੂਰ ਖੁਦਾਈ। ਇੱਕ ਦਮ ਦੀ ਖੇਡ ਹੈ ਸਾਰੀ। ਉਸ ਦਮ ਦੀ ਕਿਤੇ ਮਨੁੱਖ ਨੂੰ ਸਮਝ ਆ ਜਾਏ, ਉਸ ਦਮ ਦੀ ਕਿਤੇ ਮਨੁੱਖ ਨੂੰ ਸਮਝ ਪੈ ਜਾਏ, ਉਸ ਦਮ ਦੀ ਕਿਤੇ ਮਨੁੱਖ ਸੰਭਾਲ ਕਰ ਲਵੇ, ਤਾਂ ਬਾਕੀ ਦੇ ਸਾਰੇ ਦਮ ਉਸ ਇੱਕ ਦਮ ਦੇ ਉੱਤੇ ਆ ਕੇ ਖਲੋ ਜਾਂਦੇ ਨੇ। ਟੁੱਕ ਦਮ ਕਰਾਰੀ ਜਿਉ ਕਰੋ। ਤਾਂ ਸਾਹਿਬ ਪਾਤਸ਼ਾਹ ਜੀ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਕਹਿੰਦੇ ਨੇ ਕਿ ਅੰਦਰ ਭਾਵੇਂ ਬਹੁਤ ਸਾਰੀ ਮੈਲ ਹੈ, ਪਰ ਜੇਕਰ ਕਿਤੇ ਇੱਕ ਦਮ ਤੇਰਾ ਉਸ ਗੁਰੂ ਦੇ ਚਰਨਾਂ ਵੱਲ ਨੂੰ ਮੁੜ ਪਵੇ ਤੇ ਜੀਵਨ ਤੇਰਾ ਸਫਲ ਹੋ ਸਕਦਾ ਹੈ। ਇਸ ਦੇ ਪਰਥਾਏ ਮੇਰੀ ਇੱਕ ਵਾਰਤਾ ਚੇਤੇ ਆ ਜਾਂਦੀ ਹੈ, ਜਿਹੜੀ ਤੁਹਾਡੇ ਨਾਲ ਹੁਣ ਸਾਂਝੀ ਕਰ ਲਵਾਂ। ਫਿਰ ਆਪਾਂ ਥੋੜ੍ਹਾ ਸਮਾਂ ਹੀ ਅੱਜ ਵਿਚਾਰ ਦੀ ਸਾਂਝ ਪਾਉਣੀ, ਫਿਰ ਸਮਾਪਤੀ ਵੱਲ ਵਧਣਾ ਹੈ। ਕੋਈ ਮਨੁੱਖ ਆਪਣੇ ਜੀਵਨ ਤੋਂ ਦੁਖੀ ਹੋ ਕੇ, ਕਿਉਂਕਿ ਜਦੋਂ ਮਨੁੱਖ ਦੇ ਅੰਦਰ ਦੀ ਬੈਡ ਹੈਬਿਟਸ, ਬੰਦੇ ਦੀਆਂ ਅੰਦਰ ਦੀਆਂ ਬੁਰਾਈਆਂ ਮਨੁੱਖ ਦਾ ਖਹਿੜਾ ਨਹੀਂ ਛੱਡਦੀਆਂ, ਫਿਰ ਮਨੁੱਖ ਨੂੰ ਇਹ ਲੱਗਦਾ ਵੀ ਜਿਹੜਾ ਜੀਵਨ ਆ, ਇਹ ਜੀਵਨ ਨੂੰ ਛੱਡ ਦਿੱਤਾ ਜਾਵੇ। ਜਿਹੜਾ ਵਾਰੀ-ਵਾਰੀ ਪਰੇਸ਼ਾਨੀਆਂ ਜਦੋਂ ਸਾਹਮਣਾ ਕਰਨਾ ਪੈਂਦਾ ਹੈ, ਤਾਂ ਫਿਰ ਮਨੁੱਖ ਕਿਤੇ ਨਾ ਕਿਤੇ ਜੀਵਨ ਤੋਂ ਨਿਰਾਸ਼ ਹੋ ਜਾਂਦਾ ਹੈ। ਕਹਿਣ ਲੱਗੇ ਕੋਈ ਮਨੁੱਖ ਕਿਸੇ ਦਰਿਆ ਦੇ ਪੁਲ ਦੇ ਉੱਤੇ, ਦਰਿਆ ਦੇ ਵਗਦੇ ਵਹਿਣ ਦੇ ਵਿੱਚ ਛਾਲ ਮਾਰਨ ਲੱਗਦਾ ਹੈ ਤੇ ਕੋਈ ਗੁਰਮੁਖ ਸੱਜਣ ਉਹਦੇ ਕੋਲ ਦੀ ਲੰਘ ਰਿਹਾ, ਕੋਈ ਸਿਆਣਾ ਮਨੁੱਖ, ਉਹ ਜਦੋਂ ਤੱਕਦਾ ਉਸ ਨੂੰ ਵੀ ਉਹ ਬੰਦਾ ਆਤਮ ਹੱਤਿਆ ਕਰਨ ਲੱਗਿਆ, ਸੁਸਾਈਡ ਅਟੈਂਪਟ ਕਰਨ ਲੱਗਿਆ ਹੈ, ਤਾਂ ਦੌੜ ਕੇ ਉਸ ਨੂੰ ਫੜਦਾ ਹੈ। ਫੜਨ ਤੋਂ ਬਾਅਦ ਉਸ ਨੂੰ ਕੁਝ ਸਿੱਖਿਆਦਾਇਕ ਬਾਤਾਂ ਸਮਝਾਉਂਦਾ ਹੈ ਕਿ ਆਤਮ ਹੱਤਿਆ ਕਰਨੀ ਬਹੁਤ ਵੱਡਾ ਗੁਨਾਹ ਹੈ, ਜਾਂ ਹੋਰ ਕਈ ਗੱਲਾਂ ਉਹਦੇ ਨਾਲ ਉਹ ਸਾਂਝੀਆਂ ਕਰਦਾ, ਸ਼ੇਅਰ ਕਰਦਾ ਹੈ। ਜਦੋਂ ਇਹ ਸਾਰੀਆਂ ਗੱਲਾਂ ਹੁੰਦੀਆਂ ਨੇ ਤਾਂ ਉਹ ਮਨੁੱਖ ਜਿਹੜਾ ਆਤਮ ਹੱਤਿਆ ਕਰਨ ਲੱਗਦਾ ਨਾ, ਉਹ ਬੰਦਾ ਆਪਣੇ ਅੰਦਰ ਦਾ ਖਿਆਲ ਬਦਲ ਜਾਂਦਾ, ਉਹ ਘਰ ਬਦਲ ਚਲਾ ਜਾਂਦਾ ਹੈ। ਜਿਸ ਸੱਜਣ ਨੇ ਉਸ ਨੂੰ ਬਚਾਇਆ ਸੀ, ਜਿਸ ਸੱਜਣ ਨੇ ਉਸ ਨੂੰ ਹੋੜਿਆ ਸੀ, ਉਸ ਦੀਆਂ ਗੱਲਾਂ ਉਸ ਨੂੰ ਇੰਨੀਆਂ ਚੰਗੀਆਂ ਲੱਗਦੀਆਂ ਨੇ ਕਿ ਉਹਦੇ ਕਹੇ ਦੇ ਉੱਤੇ ਉਹ ਅਸਰ ਕਰਦਾ ਹੈ ਤੇ ਉਹ ਸਤਸੰਗਤ ਦੇ ਵਿੱਚ ਜਾਣ ਲੱਗ ਜਾਂਦਾ। ਥੋੜ੍ਹੇ ਸਮੇਂ ਬਾਅਦ ਉਸ ਦਾ ਜੀਵਨ ਗੁਰਮੁਖਤਾਈ ਵਾਲਾ ਹੋ ਜਾਂਦਾ, ਗੁਰਮੁਖ ਜੀਵਨ ਬਣ ਜਾਂਦਾ ਹੈ।
ਜਿਹੜਾ ਜੀਵਨ ਆਪਣੇ ਆਪ ਨੂੰ ਖਤਮ ਕਰਨ ਲੱਗਿਆ ਸੀ, ਹੁਣ ਉਹ ਦੂਜਿਆਂ ਦੇ ਜੀਵਨ ਨੂੰ ਬਚਾਉਣਾ ਉਸਦੇ ਜੀਵਨ ਦਾ ਮਕਸਦ ਹੋ ਜਾਂਦਾ ਹੈ। ਲੋੜਵੰਦਾਂ ਦੀ ਮਦਦ ਕਰਦਾ ਹੈ, ਲੋੜਵੰਦਾਂ ਦੇ ਨਾਲ ਖੜ੍ਹਦਾ ਹੈ ਤੇ ਉਹ ਮਨ ਦੇ ਵਿੱਚ ਸੋਚਦਾ ਵੀ ਜਿਵੇਂ ਕਿਸੇ ਨੇ ਉਸਨੂੰ ਇਹ ਜੀਵਨ ਬਖਸ਼ਿਆ ਹੈ, ਕਿਸੇ ਨੇ ਉਸਦਾ ਜੀਵਨ ਇਹ ਵਾਪਸ ਮੋੜਿਆ ਹੋੜਿਆ ਹੈ, ਉਸੇ ਤਰ੍ਹਾਂ ਉਹ ਵੀ ਹਰ ਇੱਕ ਦੀ ਸਹਾਇਤਾ ਕਰਕੇ, ਹਰ ਇੱਕ ਦੇ ਨਾਲ ਖੜ੍ਹ ਕੇ ਇਸ ਧਰਤੀ ਤੇ ਕੀਮਤੀ ਜੀਵਨ ਨੂੰ ਬਚਾਉਣ ਦਾ ਯਤਨ ਕਰੇਗਾ। ਹੁਣ ਜਦੋਂ ਇਸ ਤਰ੍ਹਾਂ ਦਾ ਜੀਵਨ ਉਸਦਾ ਉੱਚਾ ਸੁੱਚਾ ਹੋ ਜਾਂਦਾ ਹੈ, ਇੱਕ ਤਾਂ ਸਮਾਂ ਸੀ ਆਤਮ ਹੱਤਿਆ ਵੱਲ ਤੁਰਦਾ ਹੈ, ਇੱਕ ਸਮਾਂ ਐਸਾ ਆ ਜਾਂਦਾ ਕਿ ਜੀਵਨ ਦੇ ਸਿਖਰ ਤੇ ਪਹੁੰਚ ਜਾਂਦਾ ਹੈ। ਦੋਵੇਂ ਅਵਸਥਾਵਾਂ ਅਲੱਗ-ਅਲੱਗ ਨੇ। ਬੰਦੇ ਦੀ ਪਾਵਨ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ ਹੈ ਕਿ ਮਨੁੱਖ ਦੀ ਹਾਲਤ ਹੀ ਇਹ ਹੈ, ਮਨੁੱਖ ਇੱਕ ਪਲ ਦੇ ਵਿੱਚ ਮੁੱਠੀ ਵਿੱਚ, ਇੱਕ ਪਲ ਵਿੱਚ ਥੱਬੇ ਵਿੱਚ, ਅਸੀਂ ਕਹਿ ਦਈਏ ਵੀ ਇੱਕ ਪਲ ਦੇ ਵਿੱਚ ਨੈਗੇਟਿਵ, ਇੱਕ ਪਲ ਦੇ ਵਿੱਚ ਪੋਜ਼ੀਟਿਵ, ਕਿਉਂਕਿ ਥਾਟ ਨੇ ਇੱਕਦਮ ਹੀ ਅੰਦਰੋਂ ਪ੍ਰਫੁੱਲਤ ਹੁੰਦੇ ਨੇ। ਵਿਚਾਰਾਂ ਦਾ ਆਦਾਨ ਪ੍ਰਦਾਨ ਹੈ ਹੀ ਇਹ। ਵਿਚਾਰ ਬਹੁਤ ਛੇਤੀ ਪ੍ਰਗਟ ਹੁੰਦੇ ਨੇ, ਬਹੁਤ ਛੇਤੀ ਸਮਾਪਤ ਹੁੰਦੇ ਨੇ। ਇਹ ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਕਿਤੇ ਕਿਤੇ ਕਿਸੇ ਮਨੁੱਖ ਦੇ ਵਿੱਚ ਇਕਾਗਰਤਾ ਆ ਜਾਂਦੀ। ਦੁਨੀਆ ਦਾ ਸਭ ਤੋਂ ਵੱਡਾ ਗੁਣ ਹੈ ਅਡੋਲਤਾ। ਧਰਮ ਦੇ ਪੰਜ ਗੁਣ ਮੰਨੇ ਜਾਂਦੇ ਨੇ, ਉਹਨਾਂ ਪੰਜ ਗੁਣਾਂ ਦੇ ਵਿੱਚੋਂ ਸਥਿਰ ਹੋਣਾ, ਜੀਵਨ ਦਾ ਟਿਕ ਜਾਣਾ, ਇਹ ਗੁਣ ਬਹੁਤ ਵੱਡਾ ਗੁਣ ਆ। ਸਤਿਗੁਰਾਂ ਨੇ ਜਿਸ ਦਿਨ ਖਾਲਸਾ ਪੰਥ ਸਾਜਿਆ ਸੀ ਨਾ, ਕਲਗੀਧਰ ਪਾਤਸ਼ਾਹ ਦੇ ਜਦੋਂ ਜੀਵਨ ਨੂੰ ਅਸੀਂ ਪੜ੍ਹਦੇ ਹਾਂ ਤੇ ਖਾਲਸਾ ਪੰਥ ਦੀ ਸਾਜਨਾ ਦੇ ਵਕਤ ਸਤਿਗੁਰਾਂ ਨੇ ਜਿੱਥੇ ਧਰਮ ਦੀ ਸਭ ਤੋਂ ਪਹਿਲਾ ਲੱਛਣ ਕਿਹਾ ਸੀ ਵੀ ਦਇਆ ਧਰਮ ਦਾ ਮੂਲ ਹੈ, ਜਿੱਥੇ ਦਇਆ ਨਹੀਂ ਹੋਏਗੀ ਉੱਥੇ ਧਰਮ ਦਾ ਜਨਮ ਨਹੀਂ ਹੋ ਸਕਦਾ। ਤੇ ਨਾਲ ਹੀ ਸਤਿਗੁਰਾਂ ਨੇ ਕਿਹਾ ਸੀ ਕਿ ਦਇਆ ਤੋਂ ਬਾਅਦ ਧਰਮ ਦਾ ਜਨਮ ਹੁੰਦਾ ਹੈ। ਧਰਮ ਦੇ ਜੀਵਨ ਨੂੰ ਵੀ ਓਨੀ ਦੇਰ ਤੱਕ ਜਿਉਇਆ ਨਹੀਂ ਜਾ ਸਕਦਾ ਜਿੰਨੀ ਦੇਰ ਤੱਕ ਮਨੁੱਖ ਦੇ ਅੰਦਰ ਅਡੋਲਤਾ ਨਹੀਂ। ਅਡੋਲਤਾ ਦੀ ਦਾਤ ਸਭ ਤੋਂ ਵੱਡੀ ਦਾਤ ਹੈ। ਅਰਦਾਸ ਵੀ ਜਦੋਂ ਅਸੀਂ ਕਰਦੇ ਹਾਂ ਨਾ, ਗੁਰੂ ਤੋਂ ਜਿਹੜੀਆਂ ਚੀਜ਼ਾਂ ਅਸੀਂ ਮੰਗਦੇ ਹਾਂ, ਉਹਦੇ 'ਚ ਅਸੀਂ ਮੰਗਦੇ ਹਾਂ ਵੀ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਜਿਹੜੇ ਵਿਸਾਹ ਦਾਨ ਤੇ ਭਰੋਸਾ ਦਾਨ ਨੇ, ਇਹ ਦੋ ਇਹੋ ਜਿਹੇ ਦਾਨ ਨੇ ਜਿਹੜੇ ਅਡੋਲਤਾ ਤੇ ਖੜ੍ਹੇ ਨੇ। ਸਾਹਿਬ ਪਾਤਸ਼ਾਹ ਕਹਿੰਦੇ ਨੇ ਪਾਵਨ ਬਾਣੀ 'ਚ ਤਾਂ ਇਹ ਉਪਦੇਸ਼ ਵੀ ਦਿੱਤਾ, ਡਗਮਗ ਛਾੜ ਰੇ ਮਨ ਬਉਰਾ, ਡੋਲਣਾ ਛੱਡ ਦੇ। ਤੇ ਗੁਰੂ ਤੋਂ ਜਦੋਂ ਆਪਾਂ ਅਰਦਾਸ ਵੀ ਕਰਦੇ ਹਾਂ ਨਾ ਗੁਰੂ ਦੇ ਚਰਨਾਂ 'ਚ, ਤੇ ਕਹਿੰਦੇ ਜਿਸ ਦਿਨ ਸਿੱਖ ਸਮਰਪਿਤ ਹੋ ਕੇ ਅਰਦਾਸ ਕਰਦਾ ਗੁਰੂ ਨੂੰ, ਸਮਰਪਿਤ ਹੋ ਕੇ, ਜਿਸ ਦਿਨ ਸਿੱਖ ਆਪਣਾ ਆਪਾ ਗੁਰੂ ਨੂੰ ਸੌਂਪ ਦਿੰਦਾ ਹੈ, ਉਸ ਦਿਨ ਸਿੱਖ ਦੇ ਅੰਦਰੋਂ ਸਭ ਤੋਂ ਪਹਿਲੀ ਅਰਦਾਸ ਹੀ ਇਹ ਨਿਕਲਦੀ ਹੈ ਵੀ ਸਤਿਗੁਰੂ, ਹੁਣ ਤੇਰੇ ਸਪੁਰਦ ਕਰਦੇ ਹਾਂ, ਮੈਂ ਆਪਣੇ ਆਪ ਨੂੰ ਹੈਂਡਓਵਰ ਕਰ ਰਿਹਾ। ਹੁਣ ਇਸ ਤੋਂ ਬਾਅਦ ਇੱਕ ਕੰਮ ਕਰੀਂ, ਮੈਨੂੰ ਡੋਲਣ ਨਾ ਦੇਈਂ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਤੂੰ ਸਾਰੀਆਂ ਕਲਾਂ ਦੇ ਵਿੱਚ ਸਮਰੱਥ ਹੈ, ਤੂੰ ਸਭ ਕੁਝ ਕਰ ਸਕਦਾ ਹੈ। ਪਰ ਇੱਕ ਕੰਮ ਕਰੀਂ, ਹੋਰ ਕੁਝ ਵੀ ਨਾ ਮੈਨੂੰ ਦੇ, ਮੈਨੂੰ ਕੁਝ ਨਹੀਂ ਚਾਹੀਦਾ। ਹਾਲਾਂਕਿ ਤੂੰ ਕਰ ਸਭ ਕੁਝ ਸਕਦਾ, ਤੂੰ ਸਭ ਕੁਝ ਦੇ ਸਕਦਾ। ਇੱਥੇ ਸ਼ਬਦ ਵਰਤਿਆ ਸਰਬ ਕਲਾ ਸਮਰੱਥ। ਦੇਖੋ, ਸ਼ਬਦਾਂ ਦੇ ਐਕਸੈਂਟ ਹੁੰਦਾ, ਸ਼ਬਦਾਂ ਦਾ ਇੱਕ ਲਹਿਜ਼ਾ ਹੁੰਦਾ, ਸਮਝਣ ਦਾ ਤਰੀਕਾ ਹੁੰਦਾ। ਸ਼ਬਦ ਨੂੰ ਜਦੋਂ ਅਸੀਂ ਗਹਿਰਾਈ ਨਾਲ ਸਮਝਦੇ ਹਾਂ ਨਾ, ਤਾਂ ਸ਼ਬਦ ਨੂੰ ਜਦੋਂ ਪਕੜਦੇ ਹਾਂ, ਵਿਵੇਕ ਬੁੱਧ ਵੀ ਜ਼ਰੂਰੀ ਹੈ ਨਾ, ਸ਼ਬਦ ਨੂੰ ਫੜਨਾ ਕਿਸ ਤਰ੍ਹਾਂ ਹੈ, ਸ਼ਬਦ ਨੂੰ ਸਮਝਣਾ ਕਿਸ ਤਰ੍ਹਾਂ। ਤੇਰੇ ਚਰਨਾਂ 'ਚ ਡੰਡਵਤ ਬੰਦਨ ਹੈ। ਡੰਡਵਤ ਮਤਲਬ ਤੇਰੇ ਵਾਂਗੂ ਹੋ ਗਿਆ ਹੁਣ ਮੈਂ ਸਿੱਧਾ ਤੇਰੇ ਰਸਤੇ ਤੇ, ਹੁਣ ਵਲ ਫੇਰ ਨਹੀਂ ਰਿਹਾ ਮੇਰੇ ਵਿੱਚ। ਡੰਡੌਤ, ਡੰਡਵਤ ਹੋ ਜਾਣਾ, ਸਿੱਧਾ ਹੋ ਜਾਣਾ। ਬੰਦਨ, ਬੰਦਨਾ, ਇਸ਼ਟ ਦੀ ਆਰਾਧਨਾ ਕਰਨ ਦਾ ਜੁਗਤੀ ਤਰੀਕਾ। ਇੱਕ ਵਾਰੀ ਨਹੀਂ, ਅਨੇਕਾਂ ਵਾਰ, ਜਦੋਂ ਵੀ ਤੈਨੂੰ ਮਿਲਾਂ, ਜਦੋਂ ਤੂੰ ਚੇਤੇ ਆਵੇਂ, ਮੈਂ ਹਰ ਵਕਤ ਡੰਡੌਤ ਕਰਾਂ ਤੈਨੂੰ। ਤੂੰ ਸਾਰੀਆਂ ਕਲਾਂ ਦੇ ਵਿੱਚ ਸਮਰੱਥ ਹੈ, ਹਰ ਇੱਕ ਕਲਾ ਵਿੱਚ ਮੁਹਾਰਤ ਰੱਖਦਾ ਹੈ। ਤੂੰ ਮੈਨੂੰ ਕੁਝ ਵੀ ਬਣਾ ਸਕਦਾ, ਇੱਕ ਪਲ ਦੇ ਵਿੱਚ ਕੀੜੀ ਤੋਂ ਪਾਤਸ਼ਾਹ, ਇੱਕ ਪਲ ਦੇ ਵਿੱਚ ਬਾਦਸ਼ਾਹਤ ਤੋਂ ਇੱਕ ਕੀੜੀ, ਇੱਕ ਪਲ ਦੇ ਵਿੱਚ ਇੱਕ ਡੂੰਘੀ ਖਾਈ ਚੋਂ ਮੈਨੂੰ ਉੱਚੇ ਅਸਮਾਨ ਵਿੱਚ ਤੇ ਅਗਲੇ ਪਲ ਵਿੱਚ ਉੱਚੇ ਅਸਮਾਨ ਚੋਂ ਡੂੰਘੀ ਖਾਲੀ ਵਿੱਚ ਧੱਕ ਸਕਦਾ ਹੈ। ਪਰ ਕਹਿਣ ਲੱਗੇ, ਇਹਨਾਂ ਸਾਰੀਆਂ ਗੁਣਾਂ ਤੋਂ, ਇਹਨਾਂ ਸਾਰੀਆਂ ਤਾਕਤਾਂ ਚੋਂ ਮੈਨੂੰ ਕੁਝ ਨਹੀਂ ਚਾਹੀਦਾ। ਇੱਕ ਕੰਮ ਕਰ, ਮੈਨੂੰ ਡੋਲਣ ਤੋਂ ਬਚਾ ਲੈ, ਬਸ ਮੈਂ ਡੋਲਾਂ ਨਾ, ਹੋਰ ਕੁਝ ਵੀ ਨਹੀਂ ਚਾਹੀਦਾ। ਹਰ ਰੋਜ਼ ਪੜ੍ਹਦੇ ਹਾਂ, ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰ ਕਹਿਣ ਲੱਗੇ, ਮੈਂ ਡੋਲਦਾ ਬਹੁਤ ਲੰਮੇ ਸਮੇਂ ਤੋਂ ਆਇਆ, ਮੈਂ ਅੱਜ ਦਾ ਨਹੀਂ ਡੋਲ ਰਿਹਾ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਪਤਾ ਨਹੀਂ ਕਿੰਨੇ ਕੁ ਸਮੇਂ ਦਾ ਮੈਂ ਡੋਲਦਾ ਫਿਰ ਰਿਹਾ, ਪਤਾ ਨਹੀਂ ਕਿੰਨੇ ਕੁ ਸਮੇਂ ਦਾ ਮੈਂ ਡੋਲ ਰਿਹਾ ਹਾਂ। ਨਾਨਕ ਕੀ ਪ੍ਰਭ ਮੇਰੀ ਇੱਕ ਹੀ ਬੇਨਤੀ, ਮੈਨੂੰ ਆਪਣੀ ਭਗਤੀ ਨਾਲ ਅਡੋਲ ਰੱਖ। ਤੇ ਜਦੋਂ ਅਸੀਂ ਪੰਜ ਪਿਆਰਿਆਂ ਦਾ ਕਨਸੈਪਟ ਵੀ ਪੜ੍ਹਦੇ ਹਾਂ ਨਾ, ਜਿੱਥੇ ਦਇਆ ਆਉਂਦੀ ਹੈ, ਜਿੱਥੇ ਧਰਮ ਆਉਂਦਾ ਹੈ, ਉੱਥੇ ਸਿੱਖੀ ਦਾ ਤੀਜਾ ਮੁੱਢਲਾ ਅਸੂਲ, ਜਿਹੜਾ ਵੱਡਾ ਅਸੂਲ ਹੈ, ਉਹ ਹੈ ਮੁਹਕਮ। ਮੁਹਕਮ ਦਾ ਮਤਲਬ ਹੈ ਟਿਕਿਆ ਹੋਣਾ, ਅਡੋਲ, ਇੱਕ ਥਾਂ ਦੇ ਉੱਤੇ ਮੁਕਾਮ। ਫਾਰਸੀ ਭਾਸ਼ਾ ਦਾ ਸ਼ਬਦ ਹੈ ਮੁਕਾਮ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਸ਼ਬਦ ਦੇ ਉੱਤੇ ਆਉਂਦਾ ਮੁਹਕਾਮ। ਮੁਹਕਾਮ ਦਾ ਮਤਲਬ ਹੈ ਕਿਸੇ ਚੀਜ਼ ਦਾ ਟਿਕਿਆ ਹੋਣਾ।
ਤੇ ਸਾਹਿਬ ਪਾਤਸ਼ਾਹ ਕਹਿੰਦੇ ਜਾਂ ਤਾਂ ਪ੍ਰਮਾਤਮਾ ਦਾ ਗੁਣ ਆ ਵੀ ਉਹ ਅਡੋਲ ਹੈ, ਬਾਕੀ ਸਾਰੀ ਧਰਤੀ ਚੱਲ ਰਹੀ ਹੈ, ਇੱਕ ਪ੍ਰਮਾਤਮਾ ਅਡੋਲ ਖੜਾ ਹੈ। ਤੇ ਦੂਜਾ ਕਹਿਣ ਲੱਗੇ ਉਹ ਅਡੋਲ ਹੋ ਜਾਏਗਾ ਜਿਹੜਾ ਉਸ ਅਡੋਲ ਦੇ ਨਾਲ ਜੁੜ ਜਾਏਗਾ। ਹਰ ਰੋਜ਼ ਪੜ੍ਹਦੇ, ਦਿਨ ਰਵ ਚੱਲੈ ਨਿਸ ਸੱਸ ਚੱਲੈ, ਤਾਰਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬਗੋਏ। ਸੂਰਜ ਵੀ ਚੱਲ ਰਿਹਾ ਹੈ, ਤਾਰੇ ਵੀ ਚੱਲ ਰਹੇ ਨੇ, ਸਭ ਕੁਝ ਚੱਲ ਰਿਹਾ ਹੈ, ਚਲਾਏਮਾਨ ਹੈ। ਇੱਕ ਪਰਮਾਤਮਾ ਹੈ ਜਿਹੜਾ ਅਚਲ ਹੈ। ਕਹਿਣ ਲੱਗੇ ਅਚਲ ਨਾਲ ਜੁੜੇਗਾ ਤੇ ਅਚਲ ਹੋਏਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਜੀਵਨ ਦਾ ਸਭ ਤੋਂ ਵੱਡਾ ਗੁਣ ਹੈ ਮਨੁੱਖ ਦਾ ਜੀਵਨ ਅਡੋਲ ਹੋ ਜਾਣਾ। ਅਡੋਲਤਾ ਤੋਂ ਬਿਨਾਂ ਪ੍ਰਾਪਤੀ ਕੋਈ ਨਹੀਂ ਹੈ, ਅਡੋਲਤਾ ਨਾਲ ਪ੍ਰਾਪਤੀ ਹੈ। ਜਿਵੇਂ ਜਿਵੇਂ ਅਡੋਲ ਹੁੰਦਾ ਜਾਏਗਾ ਤਿਵੇਂ ਤਿਵੇਂ ਪ੍ਰਾਪਤ ਹੁੰਦਾ ਜਾਏਗਾ ਸਾਰਾ ਕੁਝ। ਟਿਕਾ, ਧੀਰਜ ਬਹੁਤ ਜ਼ਰੂਰੀ ਹੈ। ਪਰ ਮਨੁੱਖ ਦੀ ਹਾਲਤ ਹੈ ਵੀ ਮਨੁੱਖ ਇੱਕ ਪਲ ਦੇ ਵਿੱਚ ਕੁਝ, ਅਗਲੇ ਪਲ ਵਿੱਚ ਕੁਝ, ਮਨ ਸਾਡਾ ਡੋਲਦਾ ਹੈ। ਸਾਡੇ ਹਾਲਤ ਇਹ ਹੈ, ਅਸੀਂ ਕਦੇ ਗੁਰੂ ਨੂੰ ਨਿੰਦਣ ਲੱਗ ਪੈਂਦੇ ਹਾਂ, ਕਦੇ ਗੁਰੂ ਦੀ ਬਹੁਤੀ ਸਲੋਹਤਾ ਕਰਦੇ ਹਾਂ, ਕਿਤੇ ਕਿਤੇ ਕਹਿ ਦਿੰਦੇ ਹਾਂ ਗੁਰੂ ਨੇ ਸਾਨੂੰ ਸਭ ਕੁਝ ਦੇ ਦਿੱਤਾ, ਕਿਤੇ ਕਿਤੇ ਕਹਿੰਦੇ ਕੁਝ ਵੀ ਨਹੀਂ ਦਿੱਤਾ ਸਾਨੂੰ, ਕੀ ਕੀਤਾ ਸਾਡੇ ਨਾਲ। ਇਹ ਸਾਡੇ ਅੰਦਰ ਦੀ ਹਾਲਤ ਹੈ। ਆਵਾਗਮਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਛੂਟੈ। ਕਹਿੰਦੇ ਪਲ ਦੇ ਵਿੱਚ ਕਿਤੇ ਗੁਰੂ ਨੂੰ ਇਹ ਕਹਿ ਦੇਣਾ ਵੀ ਕੱਖ ਵੀ ਨਹੀਂ ਕੀਤਾ, ਸਾਡੇ ਵਾਸਤੇ ਕੀ ਕਰ ਦਿੱਤਾ, ਕਿਤੇ ਕਹਿ ਦੇਣਾ ਸਾਰਾ ਕੁਝ ਹੀ ਉਸੇ ਦਾ ਕੀਤਾ ਹੈ। ਇਹ ਬੰਦੇ ਦੀ ਹਾਲਤ ਹੈ। ਮਨੁੱਖ ਕਿਤੋਂ ਕਿਤੇ ਹੀ ਪਹੁੰਚ ਸਕਦਾ, ਇੱਕ ਪਲ ਹੀ ਬਸ ਇੱਕ ਕਦਮ ਹੈ, ਬਸ ਇੱਕ ਖਿਆਲ, ਪਤਾ ਨਹੀਂ ਕਦੋਂ ਪੈਦਾ ਹੁੰਦੇ ਨੇ ਖਿਆਲ। ਖਿਆਲਾਂ ਨੂੰ ਫੜਨਾ ਬਹੁਤ ਕਠਿਨ ਹੈ। ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਸਮਝ ਲਿਆ ਅੱਜ। ਹਿਊਮਨ ਸਾਈਕੀ ਦੇ ਵਿੱਚ ਬਹੁਤ ਸਾਰੀਆਂ ਸਟੱਡੀਜ਼ ਹੋ ਰਹੀਆਂ ਨੇ, ਬਹੁਤ ਸਾਰੀਆਂ ਰਿਸਰਚ, ਬਹੁਤ ਸਾਰੀਆਂ ਖੋਜਾਂ ਹੋ ਰਹੀਆਂ ਨੇ ਤੇ ਹਰ ਖੋਜ ਦੇ ਵਿੱਚ ਹਿਊਮਨ ਸਾਈਕੀ ਦੇ ਉੱਤੇ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਕੰਮ ਹੋ ਰਿਹਾ ਹੈ। ਪਰ ਆਹ ਚੀਜ਼ ਫੜਨੀ ਬਹੁਤ ਔਖੀ ਹੋ ਗਈ। ਸਿਗਮੰਡ ਫਰਾਇਡ ਵਰਗੇ ਵੀ ਹੱਥ ਖੜੇ ਕਰ ਗਏ, ਉਹ ਕਹਿੰਦੇ ਵੀ ਆਹ ਚੀਜ਼ ਨਹੀਂ ਫੜੀ ਜਾ ਸਕਦੀ। ਇੱਕ ਪਲ ਦੇ ਵਿੱਚ ਹੀ ਮਨ ਦੀ ਅਵਸਥਾ ਪਤਾ ਨਹੀਂ ਕਿੱਥੋਂ ਕਿੱਥੇ ਚਲੀ ਜਾਵੇ। ਡੀਪ ਸਲੀਪ ਦੇ ਵਿੱਚ ਵੀ ਜਿੱਥੇ ਅਸੀਂ ਮੰਨਦੇ ਹਾਂ ਵੀ ਮਨ ਟਿਕ ਜਾਂਦਾ, ਕਹਿਣ ਲੱਗੇ ਉੱਥੇ ਵੀ ਇਹ ਟਿਕਦਾ ਨਹੀਂ। ਕੱਲ੍ਹ ਵੀ ਮੈਂ ਵਿਚਾਰ ਕਰ ਰਿਹਾ ਸੀ ਕਿਤੇ ਬੈਠਾ ਵੀ ਜਦੋਂ ਅਸੀਂ ਕਹਿੰਦੇ ਨਾ ਬਿਲਕੁਲ ਸਰੀਰ ਸੁੱਤਾ ਪਿਆ ਹੁੰਦਾ, ਟਿਕਿਆ ਹੁੰਦਾ, ਕਮਾਲ ਦੀ ਗੱਲ ਆ, ਮਨ ਉਦੋਂ ਕੰਮ ਤੇ ਲੱਗਿਆ ਪਿਆ ਹੁੰਦਾ। ਜਿਹੜੇ ਸਾਡੇ ਸਾਰੇ ਦਿਨ ਦੇ ਕੀਤੇ ਕੰਮ ਨੇ, ਉਹਨਾਂ ਫਾਈਲਾਂ ਨੂੰ, ਉਹਨਾਂ ਫੋਲਡਰਸ ਨੂੰ ਉਹ ਅਲੱਗ-ਅਲੱਗ ਥਾਵਾਂ ਤੇ ਐਡਜਸਟ ਕਰ ਰਿਹਾ ਹੁੰਦਾ। ਸਾਡੇ ਜਿਹੜੇ ਲਫ਼ਜ਼ ਨੇ ਉਹਨਾਂ ਨੂੰ ਉਹ ਟੈਕਸਟ ਦਾ ਰੂਪ ਦੇ ਰਿਹਾ ਹੁੰਦਾ, ਜਿਹੜੇ ਟੈਕਸਟ ਨੇ ਉਹਨਾਂ ਨੂੰ ਲਫ਼ਜ਼ਾਂ ਦਾ, ਜਿਹੜੀ ਸਾਡੀਆਂ ਉਥਲ-ਪੁਥਲ ਹੋਈਆਂ ਵਿਚਾਰਾਂ ਨੇ ਉਹਨੂੰ ਲਗਾਤਾਰ ਇੱਕ ਲੜੀ ਦਾ, ਤਰਤੀਬ ਦਾ ਰੂਪ, ਇਹ ਲਗਾਤਾਰ ਹੀ ਕੰਮ ਕਰਦਾ ਰਹਿੰਦਾ, ਚੱਲਦਾ ਰਹਿੰਦਾ। ਚਲੋ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ, ਫਿਰ ਮੈਂ ਸਮਾਪਤੀ ਕਰਨੀ ਹੈ।
ਹੁਣ ਕੀ ਹੈ, ਕੋਈ ਮਨੁੱਖ ਆਤਮ ਹੱਤਿਆ ਕਰਨ ਲੱਗਦਾ ਤੇ ਦੂਜਾ ਬੰਦਾ ਉਹਨੂੰ ਬਚਾ ਲੈਂਦਾ। ਹੁਣ ਜਦੋਂ ਇੱਕ ਹੀ ਖਿਆਲ ਉਹਦੇ ਮਨ 'ਚ ਬਹਿੰਦਾ ਤੇ ਉਹ ਆਤਮ ਹੱਤਿਆ ਕਰਨ ਵਾਲਾ ਗੁਰਸਿੱਖ ਹੋ ਨਿਬੜਦਾ ਹੈ, ਬੰਦਗੀ ਕਰਨ ਵਾਲੀ ਰੂਹ ਬਣ ਜਾਂਦੀ ਹੈ, ਦੂਜਿਆਂ ਦਾ ਜੀਵਨ ਬਚਾਉਣ ਲੱਗਦਾ ਹੈ, ਬਹੁਤ ਸੇਵਾ ਸਿਮਰਨ ਵਾਲੇ ਪਾਸੇ ਤੁਰ ਪੈਂਦਾ। ਤੇ ਇੱਕ ਦਿਨ ਕੀ ਹੁੰਦਾ ਹੈ ਕਿ ਜਿਹੜੇ ਬ੍ਰਿਜ ਦੇ ਉੱਤੋਂ, ਜਿਹੜੇ ਪੁਲ ਤੋਂ ਛਾਲ ਮਾਰ ਕੇ ਦਰਿਆ ਦੇ ਵਿੱਚ ਆਪਣੀ ਜਾਨ ਗਵਾਉਣੀ ਚਾਹੁੰਦਾ ਸੀ, ਕਿਸੇ ਗੁਰਸਿੱਖ ਨੇ ਆ ਕੇ ਉਹਨੂੰ ਬਚਾਇਆ ਸੀ ਤੇ ਉਹਦਾ ਜੀਵਨ ਬਦਲ ਗਿਆ ਸੀ। ਅੱਜ ਉਹ ਉਸੇ ਪੁਲ ਦੀ ਲੰਘ ਰਿਹਾ ਤੇ ਉਸੇ ਪੁਲ ਦੇ ਉੱਤੇ ਇੱਕ ਸੱਜਣ ਖੜਾ ਹੈ, ਛਾਲ ਮਾਰਨ ਦੀ ਤਿਆਰੀ ਕਰ ਰਿਹਾ ਹੈ। ਕਿਸੇ ਸੱਜਣ ਨੇ ਬਚਾਇਆ ਸੀ ਉਸ ਨੂੰ, ਜਿਹਨੂੰ ਬਚਾਇਆ ਸੀ ਉਹ ਉਸ ਪੁਲ ਦੀ ਲੰਘ ਰਿਹਾ ਕੁਝ ਸਮਾਂ ਪਾ ਕੇ, ਪਰ ਅੱਜ ਕੋਈ ਛਾਲ ਮਾਰਨ ਵਾਲਾ ਹੋਰ ਖੜਾ ਹੈ ਤੇ ਉਹਨੂੰ ਝੱਟ ਆਪਣੀ ਯਾਦ ਆ ਗਈ ਵੀ ਮੈਂ ਵੀ ਕਿਸੇ ਦਿਨ ਇਸ ਹਾਲਤ 'ਚ ਸੀਗਾ, ਇੱਥੇ ਆਪਣੇ ਆਪ ਨੂੰ ਖਤਮ ਕਰਨ ਲੱਗਿਆ ਸੀ। ਤੇ ਉਹ ਦੌੜ ਕੇ ਜਾ ਕੇ ਉਹ ਬੰਦੇ ਦੀ ਬਾਂਹ ਫੜਦਾ ਤੇ ਉਹਨੂੰ ਬਚਾਉਂਦਾ। ਉਹ ਕਹਿੰਦਾ ਜ਼ਿੰਦਗੀ ਬੜੀ ਕੀਮਤੀ ਹੈ, ਇਸ ਤਰ੍ਹਾਂ ਥੋੜ੍ਹੀ ਮਿਲਦੀ। ਗੱਲਾਂ ਬਾਤਾਂ ਹੋਈਆਂ। ਜਦ ਉਹਨੇ ਉਹਨੂੰ ਗੌਰ ਨਾਲ ਦੇਖਿਆ ਤੇ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਅੱਜ ਦਰਿਆ ਦੇ ਵਿੱਚ ਛਾਲ ਮਾਰਨ ਵਾਲਾ ਉਹ ਬੰਦਾ ਸੀ ਜਿਹਨੇ ਕੁਝ ਸਮਾਂ ਪਹਿਲਾਂ ਇਹਨੂੰ ਬਚਾਇਆ ਸੀ। ਉਹ ਹੈਰਾਨ ਹੋ ਕੇ ਪੁੱਛਦਾ, ਉਹ ਕਹਿੰਦਾ ਮੇਰਾ ਜੀਵਨ ਤੂੰ ਬਦਲਿਆ ਤੇ ਅੱਜ ਤੂੰ ਇਸ ਹਾਲਤ ਵਿੱਚ? ਉਹ ਕਹਿੰਦਾ ਤੇਰੇ ਜੀਵਨ ਵਿੱਚ ਇੱਕ ਖਿਆਲ ਮੇਰੇ ਵੱਲੋਂ ਉਸ ਕਰਤੇ ਨੇ ਪਤਾ ਨਹੀਂ ਕਿਵੇਂ ਭੇਜ ਦਿੱਤਾ। ਮੇਰੇ ਜੀਵਨ ਵਿੱਚ ਇੱਕ ਬੁਰਾ ਖਿਆਲ ਆਇਆ ਤੇ ਉਸ ਇੱਕ ਮੈਲ ਨੇ ਹਜ਼ਾਰਾਂ ਮੈਲਾਂ ਇਕੱਠੀਆਂ ਕਰ ਦਿੱਤੀਆਂ। ਹੁਣ ਇੰਨੀ ਮੈਲ ਦਾ ਬੋਝ ਮੇਰੇ ਤੋਂ ਚੱਕਿਆ ਨਹੀਂ ਜਾਂਦਾ, ਮੈਂ ਆਪਣਾ ਜੀਵਨ ਸਮਾਪਤ ਕਰਨ ਲੱਗਿਆ। ਗੱਲ ਹੋਈ, ਉਹ ਸੱਜਣ ਨੇ ਕਿਹਾ, ਉਹ ਕਹਿੰਦਾ ਨਾ ਤੂੰ ਮੇਰੀ ਮੈਲ ਹਰ ਸਕਦਾ ਸੀ, ਨਾ ਮੈਂ ਤੇਰੀ ਮੈਲ ਹਰ ਸਕਦਾ। ਮੈਲਾਂ ਨੂੰ ਤੇ ਪੀੜਾਂ ਨੂੰ ਹਰਨ ਵਾਲਾ ਇੱਕ ਹੀ ਹੈ। ਤੂੰ ਜਿਹੜਾ ਖਿਆਲ ਮੈਨੂੰ ਦੇ ਕੇ ਗੁਰੂ ਦੇ ਲੜ ਲਾਇਆ ਸੀ, ਉਸ ਇੱਕ ਖਿਆਲ ਨੇ ਗੁਰੂ ਦੀ ਬਖਸ਼ਿਸ਼ ਨਾਲ ਮੇਰਾ ਜੀਵਨ ਬਦਲ ਦਿੱਤਾ। ਤੇ ਕਹਿਣ ਲੱਗੇ, ਆ ਜਿਹਦਾ ਕੋਈ ਮਾਲਕ ਨਾ ਰਹਿ ਜਾਵੇ, ਪਰਤ ਕੇ ਫੇਰ ਉਹਦੇ ਲੜ ਲੱਗੀਏ, ਫਿਰ ਉਹਦੇ ਨਾਥ ਦੇ, ਉਸ ਮਾਲਕ ਦੇ ਚਰਨੀ ਲੱਗ ਜਾਈਏ ਕਿ ਤੇਰੀ ਮੈਲ ਹਰ ਕੇ ਫਿਰ ਪਰਤ ਕੇ ਤੈਨੂੰ ਨਿਰਮਲ ਕਰ ਦੇਵੇ। ਮੈਂ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਦਾ। ਬਾਬਾ ਰਵਿਦਾਸ ਜੀ ਇੱਕ ਬਾਤ ਕਹਿੰਦੇ ਨੇ, ਉਹ ਕਹਿੰਦੇ ਅੱਖਾਂ ਤੇ ਦਰਦ ਹੋਵੇ ਤੇ ਹੱਥ ਝੱਟ ਨੇੜੇ ਜਾਂਦਾ ਹੈ। ਬਾਬਾ ਰਵਿਦਾਸ ਜੀ ਦੇ ਬਚਨ ਨੇ, ਅੱਖਾਂ ਤੇ ਦਰਦ ਹੋਵੇ ਤੇ ਹੱਥ ਝੱਟ ਅੱਖਾਂ ਤੇ ਪਹੁੰਚ ਜਾਂਦਾ ਹੈ। ਜੇਕਰ ਕਿਤੇ ਸਿਰ ਵਿੱਚ ਦਰਦ ਹੋਵੇ ਤੇ ਹੱਥ ਸਿਰ 'ਚ ਪਹੁੰਚ ਜਾਂਦਾ ਹੈ। ਜੇਕਰ ਕਿਤੇ ਗੋਡਿਆਂ ਘੁੱਟਣਿਆਂ 'ਚ ਦਰਦ ਹੋਵੇ ਤਾਂ ਹੱਥ ਉੱਥੇ ਪਹੁੰਚ ਜਾਂਦਾ, ਪੈਰ 'ਚ ਦਰਦ ਹੋਵੇ ਹੱਥ ਉੱਥੇ ਪਹੁੰਚ ਜਾਂਦਾ ਹੈ, ਕਮਰ ਤੇ ਦਰਦ ਹੋਵੇ ਤੇ ਹੱਥ ਝੱਟ ਕਮਰ ਤੇ ਪਹੁੰਚ ਜਾਂਦਾ ਹੈ।
ਬਾਬਾ ਜੀ ਕਹਿੰਦੇ ਵੀ ਹੱਥ ਬੰਦੇ ਦਾ ਸਭ ਤੋਂ ਨੇੜੇ ਹੈ, ਜਿਹੜਾ ਹਰ ਇੱਕ ਚੀਜ਼ ਤੇ ਜਾ ਕੇ ਉਸ ਦਰਦ ਨੂੰ ਰੋਕਣ ਦਾ ਯਤਨ ਕਰਦਾ। ਸਰੀਰ ਦੇ ਨੇੜੇ ਸਭ ਤੋਂ ਹੱਥ ਹੈ। ਸਰੀਰ ਦੀ ਮੈਲ ਨੂੰ ਧੋਣ ਵਾਸਤੇ ਵੀ ਹੱਥ ਕੰਮ ਕਰਦਾ ਹੈ। ਜੇ ਸਰੀਰ ਮੈਲਾ ਹੋ ਜਾਵੇ ਨਾ, ਮੰਨ ਲਓ ਪੈਰ ਨੂੰ ਗੰਦਗੀ ਲੱਗ ਗਈ, ਹੱਥ ਨਾਲ ਧੋਤੀ ਜਾ ਸਕਦੀ ਹੈ। ਮੂੰਹ ਨੂੰ ਮੈਲ ਲੱਗ ਜਾਏ ਤੇ ਹੱਥ ਨਾਲ ਧੋਤੀ ਜਾ ਸਕਦੀ ਹੈ। ਇਹ ਬਾਬਾ ਰਵਿਦਾਸ ਜੀ ਦੇ ਬੋਲ ਨੇ ਗੁਰੂ ਗ੍ਰੰਥ ਸਾਹਿਬ 'ਚ। ਅੱਖਾਂ ਦੇ ਵਿੱਚ ਮੈਲ ਇਕੱਠੀ ਹੋ ਜਾਵੇ, ਹੱਥਾਂ ਨਾਲ ਕੱਢੀ ਜਾ ਸਕਦੀ ਹੈ। ਕੰਨਾਂ ਵਿੱਚ ਮੈਲ ਇਕੱਠੀ ਹੋ ਜਾਵੇ, ਹੱਥਾਂ ਨਾਲ ਕੱਢੀ ਜਾ ਸਕਦੀ ਹੈ। ਕਹਿਣ ਦਾ ਭਾਵ ਹੈ, ਬਾਬਾ ਜੀ ਕਹਿੰਦੇ ਵੀ ਹੱਥ ਬੰਦੇ ਦੇ ਸਭ ਤੋਂ ਨਜ਼ਦੀਕ ਨੇ, ਪਰ ਕਹਿਣ ਲੱਗੇ ਹੱਥਾਂ ਨਾਲੋਂ ਵੀ ਨਜ਼ਦੀਕ ਕੋਈ ਨੇੜੇ ਹੈ ਤਾਂ ਉਹ ਪ੍ਰਮਾਤਮਾ ਹੈ। ਹੱਥ ਸਭ ਤੋਂ ਨੇੜੇ ਨੇ, ਪਰ ਹੱਥਾਂ ਤੋਂ ਵੀ ਕੋਈ ਨੇੜੇ ਹੈ ਤਾਂ ਉਹ ਰੱਬ ਹੈ। ਕੋਈ ਐਸੀਆਂ ਥਾਵਾਂ ਨੇ ਜਿੱਥੇ ਹੱਥ ਵੀ ਨਹੀਂ ਪਹੁੰਚਦਾ। ਸੁਣਿਆ ਤੇ ਫਿਰ ਕਹਿੰਦੇ ਜਿੱਥੇ ਹੱਥ ਨਹੀਂ ਪਹੁੰਚਦਾ ਉੱਥੇ ਫਿਰ ਬਾਣੀ ਨੂੰ ਸੁਣੀ, ਜਿੱਥੇ ਹੱਥ ਦੀ ਪਹੁੰਚ ਨਹੀਂ ਉੱਥੋਂ ਤੱਕ ਉਹਦੀ ਪਹੁੰਚ ਹੈ। ਸੁਣਿਆ ਹਾਥ ਹੋਵੇ ਅਸਗਾਹ। ਹਾਥ ਦਾ ਮਤਲਬ ਵੈਸੇ ਪਹੁੰਚਣਾ ਹੁੰਦਾ ਹੈ, ਪਹੁੰਚ। ਅਸਗਾਹ ਦਾ ਮਤਲਬ ਜਿੱਥੋਂ ਤੱਕ ਨਾ ਪਹੁੰਚੇ। ਕਹਿਣ ਲੱਗੇ ਜਿੱਥੋਂ ਤੱਕ ਪਹੁੰਚਿਆ ਨਹੀਂ ਜਾ ਸਕਦਾ ਉੱਥੋਂ ਤੱਕ ਵੀ ਪਹੁੰਚ ਹੋ ਜਾਂਦੀ। ਤੂੰ ਬਾਣੀ ਨੂੰ ਸੁਣੀ, ਉਸ ਇੱਕ ਨੂੰ ਸੁਣੀ, ਇੱਕ ਤੇ ਭਰੋਸਾ ਕਰੀ। ਜਿੱਥੇ ਅੱਖਾਂ ਤੈਨੂੰ ਰਸਤਾ ਦਿਖਾਉਣ ਤੋਂ ਅਸਮਰੱਥ ਹੋ ਜਾਣ, ਤੇ ਕਹਿਣ ਲੱਗੇ ਉੱਥੇ ਤੈਨੂੰ ਉਹ ਅੰਦਰ ਵਾਲਾ ਰਾਹ ਆਪਣੇ ਆਪ ਦਿਖਾਏਗਾ। ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਹਾਥ ਹੋਵੇ ਅਸਗਾਹ। ਜਿੱਥੇ ਕਹਿਣ ਲੱਗੇ ਤੇਰੇ ਪਾਪ ਤੇ ਦੁੱਖ ਤੇਰੇ ਆਪਣੇ ਹੱਥਾਂ ਤੋਂ, ਤੇਰੀ ਆਪਣੀ ਸੁਰਤ ਤੋਂ ਪਰੇ ਹੋ ਜਾਣ ਤੇ ਤੂੰ ਪਕੜ ਨਾ ਸਕੇ ਉਹਨਾਂ ਨੂੰ, ਉੱਥੇ ਕਹਿਣ ਲੱਗੇ ਉਹਦੀ ਭਗਤੀ ਤੇ ਉਹਦੀ ਬੰਦਗੀ ਦਾ ਓਟ ਆਸਰਾ ਲਈਂ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਬਾਬਾ ਰਵਿਦਾਸ ਜੀ ਕਹਿੰਦੇ ਨੇ, ਕਹੇ ਰਵਿਦਾਸ ਹਾਥ ਪੈ ਨੇਰੈ ਸਹਿਜੇ। ਸਹਿਜੇ ਦਾ ਮਤਲਬ ਅਡੋਲ, ਅਡੋਲ ਅਵਸਥਾ ਦੇ ਵਿੱਚ ਤੈਨੂੰ ਉਹ ਲਿਜਾ ਸਕਦਾ, ਹੋਰ ਕੋਈ ਨਹੀਂ। ਕਹੇ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹੇ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਅੱਜ ਦਾ ਇਹ ਪਾਵਨ ਸ਼ਬਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਦੇ। ਸਤਿਗੁਰੂ ਕਹਿੰਦੇ ਪਤਿਤ ਉਧਾਰਨ, ਪਤਿਤ ਜਿਹੜਾ ਮੈਲਾ ਹੋ ਗਿਆ, ਵੈਸੇ ਕੋਈ ਵੀ ਕੱਪੜਾ ਇੱਕ ਵਾਰੀ ਫਟ ਜਾਏ ਤੇ ਉਸ ਨੂੰ ਦੁਬਾਰਾ ਟਾਂਕਾ ਲੱਗਦਾ ਤੇ ਉਹ ਕਹਿਣ ਲੱਗੇ ਉਹ ਟਾਂਕਾ ਦਿਸਦਾ ਰਹਿੰਦਾ ਹੈ।
ਕੋਈ ਭਾਂਡਾ ਟੁੱਟ ਜਾਏ ਤੇ ਉਹਨੂੰ ਟਾਂਕਾ ਲਾ ਲਈਏ ਤੇ ਉਹ ਟਾਂਕਾ ਦਿਸਦਾ ਰਹਿੰਦਾ, ਭਾਂਡਾ ਤਾਂ ਜੁੜ ਜਾਂਦਾ ਹੈ। ਕਹਿਣ ਲੱਗੇ, ਹੋ ਸਕਦਾ ਹੈ ਕਿ ਤੇਰੇ ਅੰਦਰ ਦੇ ਗੁਨਾਹ, ਤੇਰੇ ਅੰਦਰ ਦੇ ਪਾਪ ਉਹ ਧੋ ਦੇਵੇ ਤੇ ਦੁਨੀਆ ਦੇ ਲੋਕ ਤੈਨੂੰ ਫਿਰ ਵੀ ਨਾ ਅਪਣਾਉਣ, ਤੈਨੂੰ ਕੋਈ ਵੀ ਨਾ ਅਪਣਾਵੇ। ਕਹਿਣ ਲੱਗੇ, ਉਸ ਵਕਤ ਵੀ ਉਹ ਤੇਰਾ ਮਾਲਕ ਹੋਏਗਾ। ਤੇਰੇ ਗੁਨਾਹਾਂ ਨੂੰ ਉਹ ਬਾਹਰੋਂ ਉਹਦੇ ਦਾਗਾਂ ਨੂੰ ਨਹੀਂ ਦੇਖੇਗਾ, ਉਹ ਤੇਰੇ ਅੰਦਰ ਨੂੰ ਦੇਖੇਗਾ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਣੀਐ। ਕਹਿਣ ਲੱਗੇ, ਤੂੰ ਉਸ ਨੂੰ ਸਮਝ। ਤਿਹ ਜਾਣੀਐ ਦਾ ਮਤਲਬ ਉਹਨੂੰ ਜਾਣਨ ਦਾ ਯਤਨ ਕਰ ਜਿਹੜਾ ਸਦਾ ਤੇਰੇ ਨਾਲ ਰਹਿੰਦਾ ਹੈ। ਨਹੀਂ ਤਾਂ ਕੋਈ ਐਸਾ ਵਕਤ ਆਉਂਦਾ ਸਾਰੇ ਬੰਦੇ ਦਾ ਸਾਥ ਛੱਡ ਜਾਂਦੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਪਿਤਾ ਜੀ ਨੂੰ ਯਾਦ ਕਰ ਰਹੇ ਹਾਂ। ਸਤਿਗੁਰੂ ਪਾਤਸ਼ਾਹ ਨੇ ਇੱਕ ਸ਼ਬਦ ਬਖਸ਼ਿਸ਼ ਕੀਤਾ, ਸਾਰੇ ਛੱਡ ਜਾਣ ਵਾਲਿਆਂ ਦਾ ਜ਼ਿਕਰ ਕੀਤਾ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਿਤ, ਕੋਊ ਨਾ ਆਵਤ ਨੇਰੈ। ਆ ਛੱਡਣ ਵਾਲਿਆਂ ਦਾ ਜ਼ਿਕਰ ਕੀਤਾ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਸਤਿਗੁਰੂ ਕਹਿੰਦੇ, ਚਿੰਤਾ ਨਾ ਕਰ, ਇਹ ਵਿਧੀ ਦਾ ਵਿਧਾਨ ਆ, ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ, ਸਦਾ ਬਸਤ ਤੁਮ ਸਾਥ, ਅੰਤ ਬਾਰ ਨਾਨਕ ਬਿਨ ਹਰ ਜੀ, ਕੋਊ ਕਾਮ ਨਾ ਆਇਓ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਣੀਐ। ਕਦੇ ਉਹਨੂੰ ਵੀ ਜਾਣਨ ਦਾ ਯਤਨ ਕਰ, ਤੂੰ ਜਾਣਦਾ ਸਾਰਿਆਂ ਨੂੰ ਜਿਹੜੇ ਤੇਰੇ ਨਾਲ ਨਿਭਦੇ ਨੇ, ਸਦਾ ਬਸਤ ਤੁਮ ਸਾਥ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਊਣਤਾਈਆਂ ਦੇ ਲਈ ਖਿਮਾ ਦੇ ਜਾਚਕ ਹਾਂ। ਭੁੱਲਾਂ ਸਾਰੀਆਂ ਸਾਡੀਆਂ ਚੰਗੀਆਂ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।